ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਾਜਵਿੰਦਰ ਸਿੰਘ ਸਰਾਂ ਕਾਲੇਕੇ Punjab Dialogue ਚੈਨਲ ਤੇ ਤੁਹਾਡਾ ਸਵਾਗਤ ਕਰਦਾ ਹਾਂ। ਹੁਣ ਆਪਾਂ ਦੋਸਤੋ ਗੱਲ ਕਰਦੇ ਹਾਂ ਜਲੰਧਰ ਲੋਕ ਸਭਾ ਹਲਕੇ ਦੀ। ਜਲੰਧਰ ਲੋਕ ਸਭਾ ਹਲਕਾ ਬਹੁਤ ਹੀ ਦਿਲਚਸਪ ਹਲਕਾ ਇਸ ਵਾਰ। ਅ, ਮੈਨੂੰ ਲੱਗ ਰਿਹਾ ਵੀ ਜਲੰਧਰ ਦੇ ਵਿੱਚ ਜਿੰਨੇ ਦਲ ਬਦਲੂ ਕੈਂਡੀਡੇਟ ਅ, ਚੋਣ ਲੜ ਰਹੇ ਹਨ, ਹੋਰ ਕਿਸੇ ਹਲਕੇ ਵਿੱਚ ਨਹੀਂ ਹੋਣੇ। ਇਸ ਵਾਰ ਤਾਂ ਲੋਕਾਂ ਨੂੰ ਸ਼ਾਇਦ ਭੁਲੇਖਾ ਪੈਂਦਾ ਹੋਣਾ ਕਿ ਕਿਹੜਾ ਕੈਂਡੀਡੇਟ ਕਿਹੜੀ ਪਾਰਟੀ ਦਾ ਤੇ ਕਿਸ ਤਰ੍ਹਾਂ ਉਹ ਵੋਟ ਕਰਨਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕੈਂਡੀਡੇਟ ਦੀ, ਕਿਹੜੀ ਕਿਹੜੀ ਪਾਰਟੀ ਨੇ ਇੱਥੇ ਕਿਹੜੇ ਕੈਂਡੀਡੇਟ ਦਿੱਤੇ ਨੇ। ਭਾਰਤੀ ਜਨਤਾ ਪਾਰਟੀ ਨੇ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਆਪਣਾ ਕੈਂਡੀਡੇਟ ਬਣਾਇਆ ਹੈ। ਅਸੀਂ ਜਾਣਦੇ ਹਾਂ ਕਿ ਸੁਸ਼ੀਲ ਕੁਮਾਰ ਰਿੰਕੂ ਜੀ ਪਹਿਲਾਂ ਕਾਂਗਰਸ ਵਿੱਚ ਸਨ। ਪਿਛਲੀ ਬਾਈ ਇਲੈਕਸ਼ਨ ਵੇਲੇ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰਕੇ ਇੱਥੋਂ ਜਿੱਤ ਹਾਸਲ ਕੀਤੀ ਤੇ ਹੁਣ ਉਹ ਛੜੱਪਾ ਮਾਰ ਕੇ ਭਾਰਤੀ ਜਨਤਾ ਪਾਰਟੀ ਦੇ ਪਾਲੇ 'ਚ ਆ ਖੜ੍ਹੇ ਨੇ ਤੇ ਉਹਨਾਂ ਵੱਲੋਂ ਚੋਣ ਲੜ ਰਹੇ ਹਨ। ਦੂਸਰੇ ਨੰਬਰ ਤੇ ਕਾਂਗਰਸ ਪਾਰਟੀ ਵੱਲੋਂ ਸਾਬਕਾ ਮੁੱਖ ਮੰਤਰੀ ਅ, ਸ਼੍ਰੀ ਚਰਨਜੀਤ ਸਿੰਘ ਚੰਨੀ ਜੀ, ਜੋ ਕਿ ਬਹੁਤ ਹੀ ਤਗੜੇ ਕੈਂਡੀਡੇਟ ਨੇ ਇਸ ਹਲਕੇ ਦੇ ਵਿੱਚ, ਉਹਨਾਂ ਨੂੰ ਚੋਣ ਲੜਾਈ ਜਾ ਰਹੀ ਹੈ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਵੱਲੋਂ ਵੀ ਦਲ ਬਦਲੂ ਨੂੰ ਟਿਕਟ ਦਿੱਤੀ ਗਈ ਹੈ। ਉਹਨਾਂ ਵੱਲੋਂ ਪਵਨ ਕੁਮਾਰ ਟੀਨੂ ਜੀ, ਜੋ ਕਿ ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਨ, ਉਹ ਚੋਣ ਲੜ ਰਹੇ ਹਨ। ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਮਹਿੰਦਰ ਸਿੰਘ ਕੇਪੀ, ਜੋ ਕਿ ਪਹਿਲਾਂ ਅ, ਕਾਂਗਰਸ ਵਿੱਚ ਸਨ ਤੇ ਹੁਣ ਚੋਣਾਂ ਦੇ ਸਮੇਂ ਉਹ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੇ ਜੁਆਇਨ ਕੀਤਾ ਤੇ ਉਹਨਾਂ ਨੇ ਮਹਿੰਦਰ ਸਿੰਘ ਕੇਪੀ ਨੂੰ ਉਸ ਪਾਰਟੀ ਨੇ ਟਿਕਟ ਦਿੱਤੀ ਹੈ। ਇਸ ਤੋਂ ਇਲਾਵਾ ਬਹੁਜਨ ਸਮਾਜ ਪਾਰਟੀ ਵੱਲੋਂ ਐਡਵੋਕੇਟ ਬਲਵਿੰਦਰ ਕੁਮਾਰ ਚੋਣ ਮੈਦਾਨ ਵਿੱਚ ਹਨ, ਕਿਉਂਕਿ ਅ, ਅ, ਜਲੰਧਰ ਹਲਕੇ ਦੇ ਵਿੱਚ ਕਾਫੀ ਜ਼ਿਆਦਾ ਐਸਸੀ ਵੋਟ ਹੈ, ਇੱਥੇ ਬਹੁਜਨ ਸਮਾਜ ਦਾ ਵੀ ਕਾਫੀ ਆਧਾਰ ਹੈ ਤੇ ਪਹਿਲਾਂ ਵੀ ਬਹੁਜਨ ਸਮਾਜ ਪਾਰਟੀ ਜਲੰਧਰ ਹਲਕੇ ਚੋਂ ਠੀਕ ਠਾਕ ਵੋਟ, ਅੱਛੀ ਖਾਸੀ ਵੋਟ ਲਿਜਾਂਦੀ ਰਹੀ ਹੈ। ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਅ, ਸਰਬਜੀਤ ਸਿੰਘ ਖਾਲਸਾ ਜਿਹੜੇ ਚੋਣ ਮੈਦਾਨ ਵਿੱਚ ਨੇ। ਸੋ ਹੋਰ ਵੀ ਬਹੁਤ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਤੇ ਇੰਡੀਪੈਂਡੈਂਟ ਕੈਂਡੀਡੇਟ ਜਲੰਧਰ ਦੇ ਵਿੱਚ ਅ, ਖੜ੍ਹੇ ਹੋਏ ਨੇ ਤੇ ਜਲੰਧਰ ਦਾ ਚੋਣ ਪਿੜ ਬਹੁਤ ਹੀ ਦਿਲਚਸਪ ਹੈ। ਕੁਝ ਵੀ ਕਹਿਣਾ ਕਿ ਇੱਥੇ ਕੌਣ ਜਿੱਤੇਗਾ ਬੜਾ ਮੁਸ਼ਕਿਲ ਹੈ, ਕਿਉਂਕਿ ਸਾਰੇ ਹੀ ਕੈਂਡੀਡੇਟ ਇੱਕ ਦੂਜੀ ਪਾਰਟੀ ਦੇ ਵਿੱਚ ਪਹਿਲਾਂ ਕੰਮ ਕਰ ਚੁੱਕੇ ਨੇ। ਪਰ ਫਿਰ ਵੀ ਜੇ ਗੱਲ ਕਰੀਏ ਤਾਂ ਇੱਥੋਂ ਜਿਹੜੇ ਹੈਗੇ ਆ ਆਮ ਆਦਮੀ ਪਾਰਟੀ ਦੇ ਟੀਨੂ ਤੇ ਉਸ ਤੋਂ ਇਲਾਵਾ ਅ, ਇੰਡੀਅਨ ਨੈਸ਼ਨਲ ਕਾਂਗਰਸ ਦੇ ਚਰਨਜੀਤ ਸਿੰਘ ਚੰਨੀ ਤੇ ਭਾਰਤੀ ਜਨਤਾ ਪਾਰਟੀ ਦੇ ਸੁਸ਼ੀਲ ਕੁਮਾਰ ਰਿੰਕੂ ਅ, ਅੱਛੀ ਖਾਸੀ ਫਾਈਟ ਦੇ ਵਿੱਚ ਨੇ, ਜਿਨ੍ਹਾਂ ਵਿੱਚੋਂ ਮੇਨ ਮੁਕਾਬਲਾ ਮੇਰੇ ਹਿਸਾਬ ਨਾਲ ਚਰਨਜੀਤ ਸਿੰਘ ਚੰਨੀ ਤੇ ਪਵਨ ਕੁਮਾਰ ਟੀਨੂ ਦੇ ਵਿੱਚ ਰਹਿਣ ਦੀ ਉਮੀਦ ਹੈ। ਤੇ ਬਾਕੀ ਵੇਟ ਕਰਦੇ ਹਾਂ ਚਾਰ ਤਰੀਕ ਦੀ ਤੇ ਜਨਤਾ ਕਿਸ ਕਰਵਟ ਕਿ- ਬੈਠਦੀ ਹੈ, ਕਿਸ ਨੂੰ ਜਿਤਾਉਂਦੀ ਹੈ, ਉਸ ਵੇਲੇ ਪਤਾ ਚੱਲੇਗਾ ਜੀ। ਧੰਨਵਾਦ।